ਸਕਦਾ। ਪਹਿਲੀ ਰੇਡ
ਰੁਪਿੰਦਰ ਦੋਦੇ ਵਾਲਾ ਫਾਈਨਲ ਦੀ ਪਹਿਲੀ kabaddi ਪਾ ਰਿਹਾ। ਤੀਜੀ ਰੇਡ ਬੰਦ ਹੋਵੇਗੀ। ਇੱਕ ਰੇਡਰ ਲਗਾਤਾਰ ਦੋ ਕਬੱਡੀਆਂ ਪਾ ਸਕਦਾ ਹੈ। ਵਿਕਾਸ ਕਲੇਰ ਵੱਲੋਂ ਗੁਰਵਿੰਦਰ ਘਾਂਗੇ ਦੇ ਤਿੰਨ ਜੱਫੇ 1000 ਦੇ ਹੈ। ਇੱਕ ਪਾਸੇ ਸ਼ੀਲੂ ਹੈ। ਆਓ ਗੁਰਵਿੰਦਰ ਘਾਂਗੇ ਵਾਲਾ ਚੰਦਰਾ ਫਿਰੋਜ਼ਪੁਰ ਫਾਜ਼ਿਲਕੇ ਤੋਂ ਆਇਆ।
ਟੱਕਰ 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 ਟੱਕਰ, ਸਿਰਾ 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 ਤੇ ਬਾਬੇ ਦੀ ਮਿਹਰ, ਮੇਲਾ ਚੱਲਦਾ ਢੇਰ, ਗੱਭਰੂ ਪਹੁੰਚੇ ਦਲੇਰ।
ਇਹ ਧੱਕਾ ਕਰ ਜਾਂਦਾ, ਇਹ ਹਿੱਕ ਤੇ ਦੀਵੇ ਬਾਲ ਜਾਂਦਾ, ਪਰ ਰੁਪਿੰਦਰ ਦੋਦਾ ਤੇ ਗੁਰਵਿੰਦਰ ਘਾਂਗੇ ਵਾਲਾ, ਉਹ ਕੀ ਤੋਂ ਗੱਲ ਕੀ ਬਣ ਗਈ, ਮੈਨੂੰ ਗੱਲ ਦੀ ਸਮਝ ਨਾ ਆਵੇ।
ਓ ਢੇਰ ਵਾਲਿਓ, ਕੀ ਹਾਲ ਚਾਲ?
ਆਓ ਸੱਜਣ ਜੀ kabaddi ਦਾ ਹੀ ਖਿਆਲ ਹੈ, ਸੱਜਣ ਜੀ kabaddi ਦਾ ਹੀ ਖਿਆਲ ਹੈ। ਲੋਪੋ ਵਾਲਾ ਪੁੱਛਦਾ, ਢੇਰ ਵਾਲਿਓ ਕੀ ਹਾਲ ਚਾਲ ਹੈ? ਆਓ ਸੰਗਤ ਕਹਿੰਦੀ ਹੈ ਸੱਜਣ ਜੀ kabaddi ਦਾ ਹੀ ਖਿਆਲ ਹੈ।
kabaddi kabaddi ਦਾ ਖਿਆਲ ਹੈ। ਦਬੁਰਜੀ ਵਾਲਾ, ਦਬੁਰਜੀ ਵਾਲਾ, ਸੀਚੇ ਵਾਲੀਆ, ਵਾਹ, ਐਕਸ਼ਨਾਂ ਵਾਲੀ ਮਸ਼ੀਨ ਹੈ। ਅਗਲੀ ਰੇਡ ਪੂਰੀ ਹੈ ਦੀ, ਪ੍ਰੋਫੈਸਰ ਸਾਹਿਬ ਗੱਲ ਕਰ ਰਹੇ ਆ।
ਕਾਂਗੇ ਵਾਲੇ ਦੇ
ਸੀਸਰ ਵਾਲਾ ਭੁਰੀਆ ਅਗਲੀ kabaddi ਪਾਉਣ ਦੇ ਲਈ ਵਾਧਾ ਹੋਇਆ ਹੈ।
ਪਾਵਨਦੀਪ ਬਾਈ ਰਸ਼ਦੀਪ ਕੈਨੇਡਾ, ਸੰਦੀਪ ਗਿੱਲ ਕੈਨੇਡਾ, ਇਹਨਾਂ ਵੱਲੋਂ ਕਾਂਗੇ ਵਾਲੇ ਦੇ ਤਿੰਨ ਜੱਫੇ 5100 ਦੇ।
ਇੱਕ ਪਾਸੇ ਮਨੀਸ਼ ਹੈ, ਦੂਜੇ ਪਾਸੇ ਸ਼ੀਲੂ ਹੈ, ਦੋਨੋਂ ਸਕੇ ਵੀਰ ਦੋਨੋਂ ਕੰਨੀਆਂ ਤੇ ਖੜੇ ਹੈ। ਆਓ ਸਾਹਮਣੇ ਮਾਸਟਰ ਬਾਬੂ ਦਾ ਚਹੇਤਾ, ਆਹ ਟੱਕਰ ਵੇਖਣ ਯੋਗ ਹੈ।
ਦੁਨੀਆ ਦੁਨੀਆ ਦੁਨੀਆ,
ਆਹ ਟੱਕਰ ਦਾ ਕੋਈ ਤੋੜ ਨਹੀਂ। ਸਾਂਭੇ ਜੀ ਸਾਂਭੇ ਜਰਾ। ਮੂਵ ਸਪਰੇ ਤੇ ਪਾਣੀ ਗਰਾਊਂਡ ਦੇ ਵਿੱਚ ਰੱਖਿਓ, ਮੇਰੀ ਬੇਨਤੀ ਹੈ।
ਪਲੀਜ਼ ਰਸ਼ ਨਾ ਕਰੋ ਜ਼ਿਆਦਾ।
ਰਮਨ ਡਾਕਟਰ ਜੀ ਗਰਾਊਂਡ ਦੇ ਵਿੱਚ ਆ ਜਾਣ।
ਦਰਸ਼ਨ ਠੀਕ ਹੈ? ਦਰਸ਼ਨ ਠੀਕ ਹੈ।
ਸਹੀ ਹੈ ਜੀ।
ਪਲੀਜ਼ ਗਰਾਊਂਡ 'ਚ ਯਾਰ ਬਾਈ ਆ ਕੀ ਕਰਨ ਜਾ ਰਿਹਾ? ਹੈਲੋ, ਮੇਲਾ ਭਰਿਆ, ਤੂੰ ਲੁੱਟਣ ਨੂੰ ਫਿਰਦਾ, ਬਹਿ ਜਾ।
ਫਾਈਨਲ ਚੱਲਦਾ ਪ੍ਰਮਾਤਮਾ।
ਹਾਂ, ਇਹ ਮਾਇਆ ਜਿਹੜੀ ਇਟਲੀ ਵਾਲੇ ਮਨਵੀਰ ਵੀਰ ਹੋਣਾ ਵੱਲੋਂ, ਮਨਦੀਪ ਖੱਡੜੇ ਹੋਣਾ ਵੱਲੋਂ, ਦੇਖਿਓ ਜੀ। ਠੀਕ ਹੈ ਦਰਸ਼ਨ, ਇੱਕ ਵਾਰੀ ਤਾੜੀਆਂ ਮਾਰ ਕੇ ਆਸ਼ੀਰਵਾਦ ਦੇ ਦਿਓ ਦਰਸ਼ਕ ਵੀਰੋ। ਕਿਸੇ ਵੀ ਖਿਡਾਰੀ ਦੇ ਸੱਟ ਫੇਟ ਨਾ ਲੱਗੇ, ਬਾਬਾ ਮਿਹਰ ਕਰੇ। ਠੀਕ ਹੈ ਬੋਰੀਆ ਹੈ, ਠੀਕ ਹੈ, ਬਾਬੇ ਦੀ ਮਿਹਰ ਹੈ। ਅੰਬਾ ਸੁਰ ਸਿੰਘ ਦੀ ਧਰਤੀ ਦਾ ਬਾਜੂ ਭਲਵਾਨ ਦਾ ਕਹਿੰਦੇ ਚੰਡਿਆ ਹੋਇਆ ਹੈ ਮੇਰੇ ਵੀਰੋ, ਦੁਨੀਆ ਦੇ ਵਿੱਚ ਨਾਮ ਹੈ। ਅੱਜ ਦੇ ਟਾਈਮ ਦਾ ਟੌਪਰ ਰੇਡਰ ਇਸ ਵੇਲੇ ਕਹਿੰਦੇ kabaddi ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ ਅੰਬਾ।
ਆਹ ਮੇਲਾ ਢੇਰ ਦੇ ਵਿੱਚ ਚੱਲਦਾ, ਅੰਬਾ ਸੁਰ ਸਿੰਘ ਵਾਲੇ ਦੀ ਧਰਤੀ ਦਾ ਤਰਨ ਤਾਰਨ ਵਾਲਾ ਗੱਭਰੂ kabaddi ਪਾ ਰਿਹਾ ਹੈ। ਆਹ ਦੁਆਬੇ ਵਾਲੇ ਚਾਰ ਹੈ, ਮਾਝੇ ਦੇ ਮਝੈਲ ਦੀ ਰੇਡ ਪਈ ਹੋਈ ਹੈ। ਦਿਲਬਰ ਝਲੇਰ ਦਾ ਫੈਸਲਾ, ਪਿੰਦੂ ਸੀਚੇ ਵਾਲੀਆ ਜੱਫਾ ਲਾ ਗਿਆ।
ਪਿੰਦੂ ਪਿੰਦੂ ਕਹਿੰਦੀ ਦੁਨੀਆ, ਪਿੰਦੂ ਪਿੰਦੂ ਕਹਿੰਦੀ ਦੁਨੀਆ, ਸੀਚੇ ਵਾਲੀਏ ਦਾ ਜਫਾ, ਸ਼ਾਜੀ ਦੀ ਰੇਡ ਸੇਵਕ ਜੀ।
ਸਾਜੀ ਸ਼ਕਰਪੁਰੀਆ ਖੇਡ ਮੈਦਾਨ ਦੇ ਵਿੱਚ kabaddi ਪਾ ਰਿਹਾ ਹੈ। ਅਮਨ ਸਰਾਓ ਤੇ ਪ੍ਰਦੀਪ ਬਰਾੜ ਦਾ 1 ਲੱਖ ਦਾ ਯੋਗਦਾਨ ਅੱਜ ਦੇ kabaddi ਕੱਪ ਦੇ ਲਈ ਹੈ। ਉਧਰ ਮਾਨ ਸਨਮਾਨ ਸਾਡਾ ਵੀਰ ਦਵਿੰਦਰ ਗਿੱਲ ਕਹਿੰਦਾ ਵੀ ਸਾਜੀ ਦੀਆਂ ਤਿੰਨ ਕਬੱਡੀਆਂ।
ਤੇ 11,000 ਦੇਣਾ ਜਿਹੜਾ ਵੀ ਜਾਫੀ ਜਫਾ ਲਾਊਗਾ। ਔਰ ਸ਼ਕਰਪੁਰੀਆ ਜਲੰਧਰੀਆ ਕਬੱਡੀ ਪਾ ਰਿਹਾ ਹੈ। ਵੀਰ ਜਤਿੰਦਰ ਗਿੱਲ ਕੈਨੇਡਾ, ਵੀਰ ਦਵਿੰਦਰ ਗਿੱਲ ਕੈਨੇਡਾ ਦੇ ਸਾਰੇ ਯਾਰ ਕੈਨੇਡਾ ਤੋਂ ਜੁੜੇ ਹੋਏ ਆ।
ਕਾਂਗਾ ਹਾਂਜੀ ਕਾਂਗਾ ਤੇ ਸ਼ਾਦੀ ਟੱਕਰ ਸਿਰੇ ਦੀ ਹੈ, ਸਕੈਚ ਵਨ ਡੇਰੇ ਹੈ ਕਹਿੰਦੇ ਵੀਰ ਦਵਿੰਦਰ ਦੇ।
ਗੁਰਵਿੰਦਰ
ਆਓ ਸਾਹਮਣੇ ਇਸ ਵੇਲੇ ਪਈ ਰੇਡ, ਦੁਨੀਆ ਦਾ ਕਹਿੰਦੇ ਅੱਜ ਦੇ ਟਾਈਮ ਦਾ ਚਹੇਤਾ ਖਿਡਾਰੀ ਮੇਰੇ ਵੀਰੋ, ਇਹ ਆ ਦੀਪ ਦਬੁਰਜੀ ਵਾਲਾ। ਕਬੱਡੀ ਕਬੱਡੀ ਕਬੱਡੀ, ਵਾਹਿਗੁਰੂ। ਇਸ ਵੇਲੇ ਦੀਪ ਨੰਬਰ ਲੈ ਗਿਆ ਹੈ।
ਦੀਪ ਦਬੁਰਜੀ
ਅਗਲੀ ਰੇਡ ਰੁਪਿੰਦਰ ਦੀ। 80,000 ਦਰਸ਼ਕ ਲਾਈਵ ਦੇਖ ਰਹੇ ਹੈ ਤੇ ਗਰਾਊਂਡ ਦੇ ਵਿੱਚ ਜਿਨ੍ਹਾਂ ਦੀ ਡਿਊਟੀ ਨੇ ਉਹ ਵੀ ਆ ਗਏ ਹੈ। ਬੇਨਤੀ ਹੈ ਵੀ ਬਾਰ-ਬਾਰ ਨਾ ਬੋਲਣਾ ਪਵੇ, ਗਰਾਊਂਡ ਕਲੀਅਰ ਹੈ। ਸਾਹਮਣੇ ਇਸ ਵੇਲੇ ਰੁਪਿੰਦਰ ਦੋਦੇ ਵਾਲਾ ਇਹ ਕਬੱਡੀ ਕਬੱਡੀ ਕਰਦਾ ਹੋਇਆ ਚਾਰ ਸ਼ੀਲੂ ਸ਼ੀਲੂ ਰੇਡਰਾਂ ਨੂੰ ਕਰਦਾ
ਔਰ ਰੁਪਿੰਦਰ ਦੋਦੇ ਦੀਆਂ ਤਿੰਨ ਕਬੱਡੀਆਂ 5100 ਦੀਆਂ। ਸ਼ੀਲੂ, ਸ਼ੀਲੂ ਤੇ ਰੁਪਿੰਦਰ ਦੋਦੇ ਵਾਲਾ ਸ਼ੀਲੂ, ਰਾਜੂ ਯੂਕੇ, ਮਨਪ੍ਰੀਤ ਯੂਕੇ, ਬਿੱਟੂ ਕੈਨੇਡਾ, ਬੱਬੂ ਕੈਨੇਡਾ, ਹਰਮੀਤ ਜਾਖਲ ਕਹਿੰਦੇ ਆ ਆਹ ਰੇਡ ਤੋਂ ਬਾਅਦ ਅਗਲੀਆਂ ਤਿੰਨ ਕਬੱਡੀਆਂ 5100 ਦੀਆਂ ਕਹਿੰਦੇ ਨੌਜਵਾਨ ਮੇਰੇ ਵੀਰੋ ਰੁਪਿੰਦਰ ਦੀਆਂ ਹੋਣਗੀਆਂ।
ਇਲੂ ਇਲੂ, ਬੱਲੇ ਬੱਲੇ।
ਤਿੰਨ ਰੇਡਾਂ ਕਹਿੰਦੇ ਸੁਰ ਸਿੰਘ ਦੇ ਅੰਬੇ ਦੀਆਂ 5100 ਦੀਆਂ। Raju UK, Manpreet UK, Bittu Canada, Babbu Canada, Harmeet Jakhal ਵੱਲੋਂ ਭੂਰੀਆਂ।
ਨਾ ਬੋਰੀਆਂ ਬੋਰੀਆਂ ਦੀਆਂ ਪਹਿਲੀਆਂ ਰੇਡਾਂ ਤੇ ਸੇਵਕ ਜੀ ਪੈਸੇ ਲੱਗੇ ਸਨ, ਉਹ ਜ਼ਰੂਰ ਪੁੱਜਦੇ ਕਰਾ ਦਿਓ ਗਰਾਊਂਡ ਦੇ ਵਿੱਚ। ਫੇਰ ਹਰਜੀਤ ਸਿੰਘ ਐ ਕਹਿੰਦੇ ਪੱਬਾ ਭਾਰ ਹੋ ਕੇ ਬਹਿ ਗਏ ਐ। ਸਾਹਮਣੇ ਸ਼ੀਲੂ ਹਰਿਆਣੇ ਦਾ ਜਾਫੀ ਹੈ ਟਿਕਾਣੇ ਦਾ। ਆ ਗਿਆ
ਦਬੁਰਜੀ ਵਾਲਾ ਦੀਪ ਅੱਜ ਢੇਰ ਦੇ ਵਿੱਚ ਆਇਆ ਹੋਇਆ ਹੈ। ਐਨ ਮੇਰੇ ਵੀਰੇ ਇਸ ਸਮੇਂ ਟੌਪ ਦੇ ਖਿਡਾਰੀਆਂ ਦੀ ਚਰਚਾ ਹੋ ਰਹੀ ਹੈ। ਦੀਪ ਦਬੁਰਜੀ ਦੀ ਕਬੱਡੀ ਪਈ ਹੋਈ ਹੈ। ਇੱਕ ਪਾਸੇ ਵਾਹਿਗੁਰੂ, ਦੂਜੇ ਪਾਸੇ ਪਿੰਦੂ, ਉਹ ਦੋਨੋਂ ਸਕੇ ਵੀਰ ਦੋਨੋਂ ਕੰਨੀਆਂ ਤੇ ਲੱਗੇ ਆ। ਆਹ ਪੇਚਾ ਕਹਿੰਦੇ ਸੀਤੀ ਵਾਲੀਏ ਪਿੰਦੂ ਦੇ ਨਾਲ, ਇੱਕ ਪਾਸੇ ਦੀਪ ਦਬੁਰਜੀ ਵਾਲਾ ਹੈ।
ਤਕੜਾ ਨੰਬਰ ਜੋੜ ਗਿਆ ਕਿ ਢੇਰ ਪਿੰਡ ਮੇਲਾ ਚੱਲਦਾ ਤੇ ਇਕੱਠ ਹੋ ਗਿਆ ਭਾਰਾ। ਜਦੋਂ ਕੋਈ ਜੱਫਾ ਲੱਗ ਜੇ ਫਿਰ ਆਪ ਮਹਾਰੇ ਵੱਜਦਾ ਲਲਕਾਰਾ। ਢੇਰ ਪਿੰਡ ਮੇਲਾ ਚੱਲਦਾ ਤੇ ਇਕੱਠ ਹੋ ਗਿਆ ਭਾਰਾ। ਆਓ ਸਾਹਮਣੇ ਸ਼ਹਿਜ਼ਾਦ ਨੇ ਕਬੱਡੀ ਪਾਈ ਹੈ ਮੇਰੇ ਵੀਰੋ, ਸ਼ਾਜੀ ਹੈ। ਆਓ ਫਰਿਆਦ ਮਲੂਕ ਦਾ ਵੀਰ ਹੈ, ਫਕੀਰ ਹੁਸੈਨ ਦਾ ਪੁੱਤਰ ਹੈ, ਮੱਖਣ ਅਲੀ ਦਾ ਭਾਣਜਾ ਹੈ, ਦੁਨੀਆ ਦੇ ਵਿੱਚ ਨਾਮ ਹੈ ਇਸ ਕਬੱਡੀ ਖਿਡਾਰੀ ਦਾ। ਇਸ ਵੇਲੇ ਪਈ ਰੇਡ ਸ਼ੀਲੂ ਹਰਿਆਣੇ ਦਾ, ਗੁਰਵਿੰਦਰ ਕਾਂਗੇ ਵਾਲਾ, ਸ਼ੀਲੂ ਤੇ ਸ਼ਾਜੀ ਦੇ ਦਰਮਿਆਨ ਟਕ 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 ਟਕ
ਸ਼ੀਲੂ ਤੇ ਸਾਜੀ ਤੇ ਸ਼ੀਲੂ ਤੇ ਸਾਜੀ ਤੇ ਸ਼ੀਲੂ ਤੇ ਸਾਜੀ, ਓਏ ਸਾਜੀ ਤੇ ਸ਼ੀਲੂ, ਓਏ ਮੇਰੇ ਰੱਬਾ ਖਤਰੇ ਦਾ ਘੁੱਗੂ ਬੋਲ ਪਿਆ।
ਸਰਾ।
ਸ਼ੀਲੂ ਭੰਗੜੇ ਪੈਂਦੇ ਆ, ਰਮਾਲ ਘੁੰਮਦੇ ਆ, ਲੋਈਆਂ ਘੁੰਮਦੀਆਂ, ਢੇਰ ਦਾ ਮੇਲਾ, ਮੇਲਾ
ਹੋ ਹੋ ਸਵਾਲ, ਦੁਨੀਆ ਖੁਸ਼ ਹੈ
ਲੋਪੋ ਵਾਲਿਆ ਮੇਲਾ ਝੂਲਦਾ ਯਾਰਾ, ਵੇਖ ਧੌਣ ਉੱਚੀ ਕਰਕੇ ਅੱਜ ਢੇਰ ਦਾ ਮੇਲਾ ਝੂਲ ਰਿਹਾ। ਉਧਰ ਸਾਡੇ ਹਰਕਿਰਤ ਚਾਹਲ ਵੱਲੋਂ ਔਰ ਗੁਰਕਿਰਤ ਚਾਹਲ ਵੱਲੋਂ, ਬਲਜੀਤ ਡੁਲਟ ਆਸਟ੍ਰੇਲੀਆ ਵੱਲੋਂ 11,000 ਦੇ ਆ ਤਿੰਨ ਕਬੱਡੀਆਂ ਅੰਬੇ ਦੀਆਂ।
ਮੇਲਾ। ਓ ਤੇਰਾ ਕੀ ਹਾਲ ਚਾਲ?
ਐਨ ਦੁਨੀਆ kabaddi kabaddi ਕਹਿੰਦੇ ਅੱਜ ਢੇਰ ਦੇ ਵਿੱਚ ਹੋਈ ਪਈ ਹੈ। ਰੁਪਿੰਦਰ ਦੋਦੇ ਵਾਲੇ ਦੀ ਰੇਡ ਹੈ, ਗੁਰਵਿੰਦਰ ਕੰਗ ਹੈ, ਅੰਕਰ ਹੈ, ਮਨੀਸ਼ ਹੈ, ਇਹ ਸ਼ੀਲੂ ਕਿਆਲਾ, ਪਰ ਸਾਹਮਣੇ ਰੁਪਿੰਦਰ ਦੋਦਾ ਹੈ ਤੇ ਦਬੁਰਜੀ ਵਾਲਾ ਆ ਗਿਆ ਮੇਰੇ ਵੀਰੋ।
ਦੀਪ ਦਬੁਰਜੀ ਵਾਲਾ ਆ ਗਿਆ। ਸੀਚੇ ਵਾਲੀਏ ਵਾਹਿਗੁਰੂ ਦੇ ਤਿੰਨ ਜੱਫੇ, ਵੀਰ ਦਵਿੰਦਰ ਗਿੱਲ ਕੈਨੇਡਾ, ਵੀਰ ਜਤਿੰਦਰ ਗਿੱਲ ਕੈਨੇਡਾ, ਅਮਰਤ ਗਿੱਲ ਕੈਨੇਡਾ, ਕਰਨ ਗਿੱਲ ਤੇ ਅਮਨਦੀਪ ਵੀਰਾ ਕਹਿੰਦਾ ਵੀ 15,000 ਦੇ ਹੋਣਗੇ। ਆਹ ਸੀਚੇ ਵਾਲੀਏ ਵਾਹਿਗੁਰੂ ਦੇ ਤਿੰਨ ਜੱਫੇ ਸਾਡੇ ਭਰਾ ਕਹਿੰਦੇ 15,000 ਦੇ ਹੈ ਦੀ।
ਟੱਕਰ ਟੱਕਰ, ਵਾਹਿਗੁਰੂ ਦੀਪ ਵਾਹਿਗੁਰੂ ਦੀਪ ਵਾਹਿਗੁਰੂ ਦੀਪ ਦੀਪ ਦਬੁਰਜੀ। ਜਿਹੜੇ ਜਿਹੜੇ ਦੀਪ ਦੀ ਖੇਡ ਨੂੰ ਪਿਆਰ ਕਰਦੇ ਇੱਕ ਵਾਰੀ
ਕਿਆ ਬਾਤ ਹੈ, ਲਲਕਾਰੇ ਵੱਜਦੇ ਆ, ਲੋਈਆਂ ਘੁੰਮਦੀਆਂ, ਮੇਲਾ ਝੂਲਦਾ ਢੇਰ ਦਾ ਮੇਰੇ ਵੀਰੋ।
ਮੇਲਾ ਝੂਲਦਾ ਮੇਰੇ ਵੀਰੋ, ਸਾਹਮਣੇ ਝੂਮਣ ਲਾਤੇ ਕਹਿੰਦੇ ਗੱਭਰੂ। ਇਸ ਵੇਲੇ ਪਈ ਹੋਈ ਰੇਡ, ਸਾਹਮਣੇ ਸ਼ੀਲੂ ਹੈ, ਪਰ ਬੂਰੀਆ ਵੀ ਕਿਸੇ ਗੱਲੋਂ ਘੱਟ ਨਹੀਂ, ਐਨ ਬੱਲੇ ਬੱਲੇ ਕਰਵਾਈ ਪਈ ਹੈ। ਗਰਾਊਂਡ ਦੇ ਵਿੱਚ ਰਸ਼ ਪੈਂਦਾ ਜਾਂਦਾ, ਬੇਨਤੀ ਹੈ ਵੀ ਬਾਹਰਲੀ ਸਾਈਡ
ਅਮਨ ਸਰਪੰਚ ਸਾਹਿਬ ਜੀ ਕੈਨੇਡਾ ਤੋਂ ਲਾਈਵ ਜੁੜਿਆ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਅਮਨ ਜੀ।
ਅੰਬਾ ਸੁਰ ਸਿੰਘ ਵਾਲੇ ਦੀ ਧਰਤੀ ਦਾ ਦੂਜੇ ਪਾਸੇ ਪਿੰਦੂ ਸੀਚੇ ਵਾਲੀਆ ਢੇਰ ਦੇ ਵਿੱਚ ਅੱਜ ਮੁੰਡੇ ਅੱਤ ਕਰਵਾਉਂਦੇ ਫਿਰਦੇ ਆ।
ਆਹ ਗਰਾਊਂਡ 'ਚ ਰਸ਼ ਪੈ ਗਿਆ। ਇੱਕ ਮਿੰਟ ਦਿਲਬਰ ਬਾਈ ਰੋਕ ਲਾ ਯਾਰ। ਬਾਈ ਇੱਕ ਵਾਰ ਇੰਨੇ ਪੈਸੇ ਲਾਏ ਆ, ਆਹ ਲੋਕ ਤੜਕੇ ਦੇ ਬੈਠੇ ਆ, ਜੇ ਆਪਾਂ ਗਰਾਊਂਡ 'ਚ ਰਸ਼ ਕਰਨਾ ਫਿਰ ਫਾਇਦਾ ਕੀ ਹੈ? ਬੇਨਤੀ ਹੈ ਪਲੀਜ਼ ਜਿਹੜੇ ਐਕਸ਼ਨ ਦੇ ਵਿੱਚ ਨਹੀਂ, ਹੱਥ ਜੋੜ ਕੇ ਗਰਾਊਂਡ ਕਲੀਅਰ ਕਰਾਈਏ। ਕਰਾਈਏ ਜੀ ਮੈਚ ਸ਼ੁਰੂ। ਰੁਪਿੰਦਰ ਦੀ ਰੇਡ ਪੈਣ ਜਾ ਰਹੀ ਹੈ।
ਦੋਦੇ ਵਾਲੇ ਰੁਪਿੰਦਰ ਦੀ ਕਹਿੰਦੇ ਮੈਦਾਨ ਦੇ ਵਿੱਚ kabaddi ਪੈ ਰਹੀ ਹੈ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਹੈ, 40 ਮੁਕਤਿਆਂ ਦੀ ਧਰਤੀ ਦਾ ਖਿਡਾਰੀ ਮੈਦਾਨ ਦੇ ਵਿੱਚ ਰੇਡ ਪਾ ਰਿਹਾ ਹੈ। ਸ਼ੀਲੂ, ਅੰਕਰ, ਮਨੀਸ਼ ਨਾਲ ਗੁਰਵਿੰਦਰ ਘਾਂਗੇ ਵਾਲਾ ਤਿਆਰ ਬਰ ਤਿਆਰ ਹੈ। ਨੈਬ ਸਿੰਘ ਜੀ ਡੈਰੀ ਨੇ ਫੈਸਲਾ ਕਰ ਦੇਣਾ ਹੈ। 1 ਲੱਖ ਤੇ 0.75 ਲੱਖ ਦੇ ਪ੍ਰਾਈਜ਼ ਹੈ। ਜੱਟ 3600 ਲਿਆਇਆ ਨੀਲੇ ਰੰਗ ਦਾ, ਗਲੀ 'ਚ ਲੱਡੂ ਵੰਡ ਜੱਟੀਏ, ਬੈਸਟਾਂ ਦੇ ਲਈ 3600 ਫੋੜ ਨੇ ਸਾਡੇ ਬੈਨੀਪਾਲ ਤੇ ਰਣਜੀਤ ਸ਼ੇਰਗੜ ਵੱਲੋਂ।
ਏ ਏ ਏ ਹੱਥ ਟੱਕਰ,
ਇੱਕ ਪਾਸੇ ਸ਼ੀਲੂ ਸ਼ੀਲੂ ਸ਼ੀਲੂ, ਓਏ ਸ਼ੀਲੂ
ਸਿਰਾ ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ। ਉਹ ਰੇਡਰਾਂ ਨੂੰ ਕਰਦਾ ਇਲੂ ਇਲੂ, ਢੇਰ ਚ ਕੌਣ ਆਇਆ? ਲੋਕ ਕਹਿੰਦੇ ਸ਼ੀਲੂ। ਉਹ ਢੇਰ ਚ ਕੌਣ ਆਇਆ?
ਸ਼ੀਲੂ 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 ਆਇਆ ਹੋਇਆ ਹੈ।
ਦੀਪ ਆ ਗਿਆ ਦਬੁਰਜੀ ਵਾਲਾ, ਦੀਪ ਦੀਪ। ਆਹ ਐਕਸ਼ਨਾਂ ਵਾਲੀ ਮਸ਼ੀਨ ਹੈ ਮੇਰੇ ਵੀਰੋ, ਤਕੜਾ ਨੰਬਰ ਜੋੜਦਾ ਬੁਰੀਏ ਦੀ ਰੇਡ।
ਸੀਸਰ ਵਾਲੇ ਭੁਰੀਏ ਦੀਆਂ ਤਿੰਨ ਕਬੱਡੀਆਂ 21,000 ਦੀਆਂ। ਵੀਰ ਦਵਿੰਦਰ ਗਿੱਲ ਕੈਨੇਡਾ, ਵੀਰ ਜਤਿੰਦਰ ਗਿੱਲ ਕੈਨੇਡਾ, ਅਮਰਤ ਗਿੱਲ ਕੈਨੇਡਾ, ਕਰਨ ਗਿੱਲ ਤੇ ਅਮਨਦੀਪ ਵੱਲੋਂ ਆ ਹੁਣ ਤੋਂ ਬਾਅਦ ਤਿੰਨ ਕਬੱਡੀਆਂ 21,000, ਇੱਕ ਪੈ ਗਈ, ਦੋ ਬਾਕੀ ਰਹਿੰਦੀਆਂ। ਸੁਰ ਸਿੰਘ ਵਾਲੇ ਦੀ ਧਰਤੀ ਦਾ ਅੰਬਾ ਆ ਗਿਆ।
ਅੰਬਾ ਹੈ ਮਾਝੇ ਦਾ ਮਝੈਲ ਹੈ ਮੇਰੇ ਵੀਰੋ, ਮਾਝੇ ਦਾ ਮਝੈਲ ਹੈ ਅੰਬਾ। ਇਸ ਵੇਲੇ kabaddi ਪਾ ਰਿਹਾ ਹੈ, ਦੁਨੀਆ ਦਾ ਟੌਪਰ ਰੇਡਰ ਹੈ, ਵੱਡਾ ਮੱਲ ਹੈ ਅੱਜ ਦੇ ਟਾਈਮ ਦਾ ਮੇਰੇ ਵੀਰੋ, ਵੱਡਾ ਮੱਲ ਹੈ ਕਹਿੰਦੇ ਅੰਬਾ। ਸਾਹਮਣੇ ਵੇਖਦਾ ਵੀ ਅੰਬਾ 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 ਹੋਈ ਪਈ ਹੈ ਚਰਚਾ ਦੁਨੀਆ ਦੇ ਵਿੱਚ।
ਆਓ ਗੱਗੀ ਮਾਨ ਕਹਿੰਦੇ ਕਿੱਕਰ ਸਿੰਘ ਨਾਲ ਤੁਲਨਾ ਕਰਦਾ ਭਲਵਾਨ ਦੇ ਨਾਲ ਇਸ ਨੌਜਵਾਨ ਖਿਡਾਰੀ ਦੀ। ਸਾਹਮਣੇ ਬੋਰੀਆ ਸ਼ੀਸ਼ਰ ਵਾਲਾ kabaddi kabaddi ਕਰਦਾ ਹੋਇਆ। ਚਾਰ ਜਾਫੀ ਤਿਆਰ ਨੇ, ਕੱਲ੍ਹ ਨੂੰ ਖਹਿਰੇ ਮਾਝੇ ਰੌਣਕਾਂ ਲੱਗਣਗੀਆਂ। 28 ਤਰੀਕ ਇਤਿਹਾਸਿਕ ਖੇਡ ਮੇਲਾ ਢੁੱਡੀਕੇ ਦੇ ਵਿੱਚ ਹੋਵੇਗਾ। ਤੇ ਸਾਹਮਣੇ
ਸ਼ੀਲੂ ਸੇਸਰ ਵਾਲੇ ਢੁੱਡੇ ਨੂੰ ਸ਼ੀਲੂ
ਉਹ ਰੇਡਰਾਂ ਨੂੰ ਕਰਦਾ ਇਲੂ ਇਲੂ, ਢੇਰ ਚ ਕੌਣ ਆ ਗਿਆ?
ਸ਼ੀਲੂ ਸ਼ੀਲੂ ਆਇਆ ਹੋਇਆ ਹੈ। ਅੱਜ ਕਹਿੰਦੇ ਦਰਸ਼ਕਾਂ ਦੇ ਦਿਲਾਂ ਤੇ ਡਾਕੇ ਮਾਰਨ ਸ਼ੀਲੂ ਆਇਆ ਹੋਇਆ ਹੈ। ਅਗਲੀ ਰੇਡ ਦੀਪ ਦਬੁਰਜੀ ਵਾਲਾ ਪਾਉਣ ਦੇ ਲਈ ਵਧਿਆ ਹੋਇਆ ਹੈ। ਵਾਹਿਗੁਰੂ ਸੀਚੇ ਵਾਲੀ ਹੈ, ਪਿੰਦੂ ਸੀਚੇ ਵਾਲੀ ਹੈ, ਲੱਭੂ ਸੀਚੇ ਵਾਲੀ ਹੈ। ਜ਼ਿਲ੍ਹਾ ਜਲੰਧਰ ਦੇ ਪੰਜਾਬ ਦੇ ਚਾਰ ਜਾਫੀ ਤਿਆਰ ਹੈ। ਅੰਮ੍ਰਿਤਸਰ ਦਾ ਮਾਝੇ ਦਾ ਮਝੈਲ ਦਬੁਰਜੀ ਪਿੰਡ ਦਾ ਦੀਪ।
ਐਕਸ਼ਨਾਂ ਵਾਲੀ ਮਸ਼ੀਨ, ਐਕਸ਼ਨਾਂ ਵਾਲੀ ਮਸ਼ੀਨ ਦੀਪ ਕਰਦੇ ਦੁਨੀਆ ਖੁਸ਼ ਨੌਜਵਾਨ ਹੈ। ਹਾਂ, ਪਹਿਲੇ ਨੰਬਰ ਤੇ ਰੈਫਰੀ ਨੂੰ ਮੋਰੀਆ ਜੀ ਦੱਸ ਦਿਓ, ਕਿਉਂਕਿ ਜਿਹੜੇ ਅਫੀਸ਼ੀਅਲ ਹੈ ਉਹਨਾਂ ਦੀ ਡਿਊਟੀ ਹੈ, ਮੈਂ ਬੋਲ ਸਕਦਾ ਪਰ ਨੋਟ ਉਹਨਾਂ ਨੇ ਕਰਨਾ ਹੈ। ਸਾਹਮਣੇ kabaddi ਸ਼ਹਿਜ਼ਾਦ ਹੈ, ਹਾਂ ਨਾਲ ਦੀ ਨਾਲ ਹੀ ਮੋੜ ਦਿੰਦਾ, ਨਾ ਰੱਖਦਾ ਸਿਰ ਭਾਜੀ, ਕੌਡੀਆਂ ਸਿਰੇ ਦੀਆਂ ਪਾਉਂਦਾ ਏ ਸ਼ੱਕਰਪੁਰੇ ਦਾ ਸ਼ਾਜੀ। ਜਿਵੇਂ ਕੌਡੀ ਵਿੱਚ ਚੜ੍ਹਾਈ ਸੀ ਸ਼ੀਰੇ ਸੁੱਚੇ ਤੇ ਖਰਾਜੀ ਦੀ, ਉਵੇਂ ਅੱਜ ਦੇ ਟਾਈਮ ਚੜ੍ਹਾਈ ਹੈ ਕਹਿੰਦੇ ਫਰਿਆਦ ਮਲੂਕ ਤੇ ਸ਼ਾਜੀ ਦੀ। ਪਰ ਮਨੀਸ਼ ਤਗੜਾ ਜੱਫਾ ਲਾ ਗਿਆ।
ਸੁਰ ਸਿੰਘ ਵਾਲੇ ਪਿੰਡ ਦਾ ਅੰਬਾ ਅਗਲੀ kabaddi ਪਾਉਣ ਦੇ ਲਈ ਵਧਿਆ ਹੈ। ਰਾਜੂ ਯੂਕੇ, ਮਨਪ੍ਰੀਤ ਯੂਕੇ, ਬਿੱਟੂ ਕੈਨੇਡਾ, ਬੱਬੂ ਕੈਨੇਡਾ ਤੇ ਹਰਮੀਤ ਜਾਖਲ ਵੱਲੋਂ ਤਿੰਨ ਕਬੱਡੀਆਂ 5100 ਰੁਪਏ ਦੀਆਂ।
ਹੁਣ ਤੋਂ ਘਾਂਗੇ ਵਾਲੇ ਦੇ ਤਿੰਨ ਜੱਫੇ ਸੰਦੀਪ ਗਿੱਲ ਵੱਲੋਂ 11,000 ਦੇ ਹੈ। ਵਾਹਿਗੁਰੂ ਤੇ ਅੰਬਾ ਟੱਕਰ ਸਿਰੇ ਦੀ ਆ ਸੀਚੇ ਵਾਲੀ ਆ। ਮਨਿੰਦਰ ਦਾ ਪਿੰਡ ਹੈ ਸੀਚੇ ਵਾਲ, ਸੰਤ ਬਾਬਾ ਬਲਵੀਰ ਸਿੰਘ ਜੀ ਮਹਾਂਪੁਰਸ਼ਾਂ ਦਾ ਪਿੰਡ ਹੈ। ਆਹ ਪੂਰੀਆ ਇਸ ਵੇਲੇ kabaddi ਪਾ ਰਿਹਾ ਹੈ, ਪੂਰੀਆ kabaddi ਪਾ ਰਿਹਾ ਹੈ, ਬੋਲਿਆ ਹੈ ਧਾਵਾ, ਹੁਣ ਕੌਣ ਠੱਲੇਗਾ ਮੇਰੇ ਵੀਰੋ? ਗੱਲ ਸਮੇਂ ਦੀ ਹੈ। ਦੁਨੀਆ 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 ਪੱਬਾਂ ਭਾਰ ਹੈ।
ਕਿਆ ਬਾਤ ਹੈ, ਦੁਨੀਆ ਭੱਬਾਂ ਪਾਰ ਹੋ ਕੇ ਅੱਜ ਦੇ ਫਾਈਨਲ ਨੂੰ ਵੇਖ ਰਹੀ ਹੈ। ਹਰਕੀਰਤ ਚਾਹਲ ਆਸਟ੍ਰੇਲੀਆ, ਗੁਰਕਿਰਤ ਚਾਹਲ ਆਸਟ੍ਰੇਲੀਆ, ਬਲਜੀਤ ਡੁਲਟ ਆਸਟ੍ਰੇਲੀਆ, 11-11 ਹਜ਼ਾਰ ਰੇਡਾਂ ਦੇ ਜੱਫਿਆਂ ਦੇ ਲਾਉਂਦੇ ਐ। ਦੀਪ ਦਬੁਰਜੀ ਦੀ kabaddi ਪਈ ਹੋਈ ਹੈ, ਪਿੰਦੂ ਸੀਚੇ ਵਾਲੀ ਹੈ। ਇੱਕ ਪਾਸੇ ਨੌਜਵਾਨ ਮੈਦਾਨ ਦੇ ਵਿੱਚ ਸੀਚੇ ਵਾਲੀ ਹੈ, ਪਰ ਦੂਜੇ ਪਾਸੇ ਦਬੁਰਜੀ ਵਾਲਾ।
ਫੋੜ ਜਿੱਤਣ ਨੂੰ ਫਿਰਦਾ ਕਹਿੰਦੇ ਦੀਪ ਦਬੁਰਜੀ ਦਾ, ਫੋੜ ਜਿੱਤਣ ਨੂੰ ਫਿਰਦਾ ਮੁੰਡਾ ਦੀਪ ਦਬੁਰਜੀ ਦਾ। ਸਾਹਮਣੇ ਇਸ ਵੇਲੇ kabaddi ਮੇਰੇ ਵੀਰੋ ਰੁਪਿੰਦਰ ਦੋਦੇ ਵਾਲੇ ਨੇ ਪਾ ਦਿੱਤੀ ਹੈ। ਵੀਰ ਦਵਿੰਦਰ ਖੁਸ਼ ਹੈ ਵੀ ਬੱਲੇ ਬੱਲੇ ਹੋਈ ਪਈ ਹੈ। ਉਧਰ ਸਾਡੇ ਬਲਵਿੰਦਰ ਸਿੰਘ ਜੀ ਯੂਕੇ, ਆਓ ਸਾਹਮਣੇ ਟਵਾਣਾ ਸਾਹਿਬ ਦਾ ਸਾਰਿਆਂ ਦਾ ਧੰਨਵਾਦ ਹੈ। ਰੁਪਿੰਦਰ ਦੋਦੇ ਵਾਲੇ ਦੀ ਪਈ ਹੋਈ ਰੇਡ, ਢੇਰ ਦੇ kabaddi ਕੱਪ ਦਾ ਸੁਪਰ ਫਾਈਨਲ। ਸ਼ੀਲੂ ਗਿਆਲਾ ਕਰ ਰਿਹਾ ਕੋਸ਼ਿਸ਼, ਮਨੀਸ਼।
ਮਨੀਸ਼ ਸ਼ੀਲੂ ਦਾ ਵੀਰ ਮੁਕਾਬਲਾ ਕਰਕੇ ਹਟਿਆ। ਉਧਰ ਸਾਡੇ ਵੀਰ ਰਾਜੂ ਯੂਕੇ, ਮਨਪ੍ਰੀਤ ਯੂਕੇ, ਬਿੱਟੂ ਕੈਨੇਡਾ, ਬੱਬੂ ਕੈਨੇਡਾ ਤੇ ਹਰਮੀਤ ਜਾਖਲ ਵੱਲੋਂ ਤਿੰਨ ਜੱਫੇ ਸ਼ੀਲੂ ਦੇ 5100 ਰੁਪਏ ਦੇ ਹੈ। ਜਗਵੀਰ ਕੈਨੇਡਾ, ਕਰਮਾ USA, Taran Canada ਤੇ ਮਨੀਤ ਕੈਨੇਡਾ ਕਹਿੰਦੇ ਐ ਅਗਲੀਆਂ ਤਿੰਨ ਕਬੱਡੀਆਂ ਦੀਪ ਦਬੁਰਜੀ ਦੀਆਂ 21,000 ਦੀਆਂ ਪੈਣਗੀਆਂ।
ਲਓ ਸਾਹਮਣੇ ਵਾਹਿਗੁਰੂ ਵਾਹਿਗੁਰੂ ਹਰ ਸਾਹ ਦੇ ਨਾਲ ਸਿੰਘਾ ਬੋਲ ਵਾਹਿਗੁਰੂ, ਇੱਕੋ ਥਾਂ ਮੁੱਕੇ ਗੱਲ, ਇੱਕੋ ਥਾਂ ਸ਼ੁਰੂ, ਹਰ ਸਾਹ ਦੇ ਨਾਲ ਸਿੰਘਾ ਬੋਲ ਵਾਹਿਗੁਰੂ।
ਗੋਲੂ ਟਿਵਾਣਾ ਜੀ ਐਂਟਰੀ ਕਾਊਂਟਰ ਤੇ ਆਇਓ ਜੀ। ਗੋਲੂ ਟਿਵਾਣਾ
ਆਓ ਸਾਹਮਣੇ ਬੋਰੀਆ,
ਭੂਰੀਆ ਸੀਸਰ ਵਾਲਾ kabaddi ਪਾ ਰਿਹਾ ਹੈ। ਉਧਰ ਸਾਡੇ ਵੀਰ ਦਵਿੰਦਰ ਗਿੱਲ ਕੈਨੇਡਾ ਹੋਰੀ ਕਹਿੰਦੇ ਆ, ਵੀਰ ਜਤਿੰਦਰ ਗਿੱਲ ਕੈਨੇਡਾ, ਅਮਰਤ ਗਿੱਲ ਕੈਨੇਡਾ, ਕਰਨ ਗਿੱਲ ਤੇ ਅਮਨਦੀਪ ਮਨੀਸ਼ ਦੇ ਦੋ ਜੱਫੇ 31,000 ਦੇ ਆ।
ਟੱਕਰ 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 ਟੱਕਰ, ਸਵਾਦ kabaddi kabaddi kabaddi.
ਪਰ ਇਹ ਗੁਰਵਿੰਦਰ ਹੈ, ਇਹ ਘਾਂਗੇ ਵਾਲਾ, ਇਹਨੇ ਭੁਰੀਆ ਫੜ ਲਿਆ। ਓਏ ਢੇਰ ਦੇ ਵਿੱਚ ਚੰਦਰਾ ਗੋਲੜੀਏ ਕਰਤਾ, ਓਏ ਪੇਚਾ ਪੈ ਗਿਆ। ਮਿੱਤਰਾਂ ਚ ਖੜਕ ਪਈ, ਜਰਾ ਸੁਣ ਕੇ ਜਾਈ ਸਰਦਾਰਾ।
ਮਿੱਤਰਾਂ 'ਚ ਖੜਕ ਪਈ, ਉਹ ਢੇਰ ਵਾਲੇ ਹੋ ਗਈ ਤਸੱਲੀ, ਐਨ ਤਸੱਲੀ ਹੋ ਗਈ ਹਰਜੀਤ ਸਿੰਘ, ਦੁਨੀਆ ਖੁਸ਼ ਹੈ, ਬੱਲੇ ਬੱਲੇ ਹੋ ਗਈ ਅੱਜ ਦੇ ਮੇਲੇ ਤੇ, ਮਹਾਂਪੁਰਸ਼ਾਂ ਦੀ ਕਿਰਪਾ। ਆਓ ਵੇਖਦਾ ਨਹੀਂ ਇਸ ਵੇਲੇ ਇਹ ਵਾਹਿਗੁਰੂ ਹੈ, ਇਹ ਵਾਹਿਗੁਰੂ ਤੇ ਫੋੜ ਜਿੱਤਣ ਨੂੰ ਫਿਰਦਾ ਮੁੰਡਾ ਦੀਪ ਦਬੁਰਜੀ ਦਾ, ਫੋੜ ਜਿੱਤਣ ਨੂੰ ਫਿਰਦਾ ਮੁੰਡਾ ਦੀਪ ਦਬੁਰਜੀ ਦਾ।
ਦੀਪ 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 ਦਬੁਰਜੀ ਵਾਲਾ ਦੀਪ
ਸਾਹਮਣੇ ਰੁਪਿੰਦਰ ਦੀ ਰੇਡ।
ਗੋਗਾ ਢੇਰ ਜੀ, ਗੋਗਾ ਢੇਰ ਜੀ ਐਂਟਰੀ ਕਾਊਂਟਰ ਤੇ ਆਇਓ ਜੀ। ਗੋਗਾ ਢੇਰ।
ਬਾਈ ground clear,
Rupinder ਦੋਦੇ ਵਾਲਾ ਅਗਲੀ kabaddi ਪਾ ਰਿਹਾ।
ground clear, ground clear.
Pradeep Brar, Aman Bhatal Canada ਤੇ ਗੁਰਸੇਵਕ ਸਰਪੰਚ ਮਨਿਆਣੇ ਵਾਲਾ ਸਾਡਾ ਵੀਰ, ਉਹ ਕਹਿੰਦੇ ਵੀ ਅੰਬੇ ਨੂੰ ਤਿੰਨ ਰੇਡਾਂ ਤੇ 5100 ਰੁਪਇਆ ਜਿਹੜਾ ਵੀ ਜਾਫੀ ਜੱਫਾ ਲਾਊਗਾ। ਆਹ kabaddi ਕਹਿੰਦੇ ਪਾਉਣ ਦੇ ਲਈ ਰੁਪਿੰਦਰ ਦੋਦੇ ਵਾਲਾ ਸ਼ੀਲੂ।
Sheelu Sheelu ਹੋਈ ਪਈ, ਪਰ ਸਾਹਮਣੇ ਵੇਖਦਾ ASI ਨੈਬ ਸਿੰਘ ਦੀ ਡੈਡੀ ਕੀ ਇਸ਼ਾਰਾ ਕਰਦੇ ਵੀ ਨੰਬਰ ਧਾਵੀ ਦਾ। ਅੰਬਾ ਸੁਰ ਸਿੰਘ ਦੀ ਧਰਤੀ ਦਾ kabaddi ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ ਕਿ ਔਖੇ ਰੋਕਣੇ ਤੂਫਾਨ ਪਾਣੀ ਹਨੇਰੀਆਂ, ਔਖੇ ਰੋਕਣੇ ਖਿਡਾਰੀ ਸਾਹਨਾ ਵਰਗੇ, ਔਖਾ ਕੁਝ ਨਹੀਂ ਪ੍ਰੀਤ ਭੁੱਟੇ ਵਾਲਿਆ, ਬੰਦਾ ਚਾਹੇ ਤਾਂ ਹਿਲਾ ਕੇ ਜੱਗ ਧਰ ਦੇ, ਬੰਦਾ ਚਾਹੇ ਤਾਂ ਹਿਲਾ ਕੇ ਜੱਗ।
ਤੇ ਬੰਦਾ ਚਾਹੇ ਤੇ ਹਿਲਾ ਕੇ ਜੱਗ ਧਰ ਦੇ, ਔਖਾ ਕੁਝ ਨਹੀਂ ਪ੍ਰੀਤ ਪੁੱਟੇ ਵਾਲਿਆ, ਬੰਦਾ ਚਾਹੇ ਤੇ ਹਿਲਾ ਕੇ ਜੱਗ ਧਰ ਦੇ। Jagbir Canada, Karma USA, Taran Canada ਤੇ ਮਨੀਤ ਕੈਨੇਡਾ ਕਹਿੰਦੇ ਆ ਜੇ ਗੁਰਵਿੰਦਰ ਘਾਂਗਾ ਹੁਣ ਜੱਫਾ ਲਾਵੇ 21,000 ਇੱਕ ਜੱਫੇ ਦਾ ਦਿੱਤਾ ਜਾਊਗਾ। ਆਓ ਭੁਰੀਆ ਸਿਸਰ ਮੈਦਾਨ ਦੇ ਵਿੱਚ kabaddi ਪਾ ਰਿਹਾ, ਇੱਕ ਜੱਫਾ 21,000 ਦਾ।
ਸ਼ੀਲੂ
ਪਰ ਸ਼ੀਲੂ ਤੇ ਭੁਰੀਆ ਤੇ ਸ਼ੀਲੂ ਉਹ ਢੇਰ ਦੇ ਮੇਲੇ ਤੇ ਲੜ ਪਏ ਭੁਰੀਆ ਤੇ ਸ਼ੀਲੂ, ਉਹ ਖੜਕਾ ਦੜਕਾ ਖੜਕਾ ਦੜਕਾ ਖੜਕਾ ਦੜਕਾ।
ਟਿੰਕੂ ਐ ਟਰੰਗੇ ਵਾਲੇ ਤਾਰੀ ਨੂੰ ਮਾਣ ਐ। ਆਓ ਕਹਿੰਦੇ ਗੋਖਾ ਮੋਰੋ ਪਿੰਡ ਵਾਲਾ ਮਾਣ ਕਰਦਾ।
ਸ਼ੀਲੂ ਭੁਰੀਆ ਤੇ ਸ਼ੀਲੂ, ਭੁਰੀਆ ਤੇ ਸ਼ੀਲੂ।
ਸਰਾ ਸਰਾ ਤਸੱਲੀਆਂ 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 ਹੋ ਗਈਆਂ ਨੇ, ਤਸੱਲੀਆਂ ਹੋ ਗਈਆਂ ਨੇ।
ਆਓ ਕਹਿੰਦੇ
ਉਹ ਸ਼ੀਲੂ ਸ਼ੀਲੂ ਹੋ ਗਈ ਢੇਰ ਦੇ ਮੇਲੇ ਤੇ। ਪਿਆਰ ਨਾ ਪਿਆਰ ਨਾ ਪਿਆਰ ਨਾ ਪਿਆਰ ਨਾ ਪਿਆਰ ਨਾ, ਰਿਜ਼ਲਟ ਦੱਸਦੇ ਐ। ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ, ਪਲੇਅਰ ਥੱਕੇ ਹੁੰਦੇ ਆ, ਪਲੀਜ਼ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ।
ਸਾਡੀ ਹਰਿਆਣਾ ਪੁਲਿਸ ਤੇ ਬਾਂਸਰ ਵੀਰ ਗਰਾਊਂਡ 'ਚ ਚਲੇ ਜਾਣ ਜੀ।
ਹਾਂ, ਰਿਜ਼ਲਟ ਪਲੀਜ਼ ਧਿਆਨ ਦਈਏ ਪਿਆਰ ਨਾਲ ਯਾਰ, ਇਹ ਵੀਰ ਏਦਾਂ ਨਾ ਕਰੋ। ਹਾਂ, ਰਿਜ਼ਲਟ ਦੇ ਦਿਓ ਜੀ।
थोड़ा भाई छुट्टी काट के यार, बारामूला तो छुट्टी काट के आऊं, तेरी कसम भाई।
ਸਿਆਣੇ ਪਿੰਡ 26 ਤਰੀਕ ਨੂੰ ਕਹਿੰਦੇ ਫੁੱਟਬਾਲ ਦੇ ਮੁਕਾਬਲੇ ਹੋਣਗੇ। Please ground clear.
ਸਹੀ ਆ।
8 ਕਬੱਡੀ, 8 ਨੰਬਰ ਦੀਪਦਪੁਰ ਜੀ।
8 ਕਬੱਡੀਆਂ ਪਾ ਕੇ 8 ਨੰਬਰ ਲਏ ਅੱਜ ਦੇ ਮੇਲੇ ਦਾ ਦਬੁਰਜੀ ਵਾਲਾ ਦੀਪ ਟਰੈਕਟਰ ਜਿੱਤ ਗਿਆ। 8 ਟੱਚ, 5 ਜੱਫੇ ਉਹੀ। ਕੌਣ ਜਿੱਤ ਗਿਆ? ਲੋਕ ਕਹਿੰਦੇ ਨਰਜੀਤ ਸ਼ੀਲੂ ਟਰੈਕਟਰ ਜਿੱਤ ਗਿਆ।